ਲੱਦਾਖ ਵਿੱਚ ਆਰਮੀ ਦੀ ਗੱਡੀ ਤੇ ਡਿੱਗੀ ਚਟਾਨ, ਲੈਫਟੀਨੈਂਟ ਕਰਨਲ ਅਤੇ ਲਾਂਸ ਦਫਾਦਾਰ ਸ਼ਹੀਦ, ਦੋ ਸੈਨਿਕ ਜ਼ਖਮੀ। ਪੰਜਾਬ ਦੇ ਪਠਾਨਕੋਟ ਵਾਸੀ ਕਰਨਲ ਭਾਨੂ ਪ੍ਰਤਾਪ ਡੇਢ ਸਾਲ ਦੇ ਬੱਚੇ ਦੇ ਸਨ ਪਿਤਾ, ਪਿਛਲੇ ਮਹੀਨੇ ਪ੍ਰਮੋਟ ਹੋ ਕੇ ਬਣੇ ਸਨ ਲੈਫਟੀਨੈਂਟ ਕਰਨਲ। ਭਾਰਤ ਚੀਨ ਸਰਹੱਦ ਤੇ ਲੱਦਾਖ ਸਰਹੱਦ ਤੇ ਬੁੱਧਵਾਰ ਨੂੰ ਇੱਕ ਵੱਡਾ ਹਾਦਸਾ ਵਾਪਰਿਆ। ਗਲਵਾਨ ਦੇ ਚਾਰਬਾਗ ਖੇਤਰ ਵਿੱਚ ਜ਼ਮੀਨ ਖਿਸਕਣ ਕਾਰਨ ਇੱਕ ਵੱਡੀ ਚਟਾਨ ਫੌਜ ਦੇ ਵਾਹਨ ਤੇ ਡਿੱਗਣ ਕਾਰਨ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਅਤੇ ਲਾਂਸ ਦਫਾਦਾਰ ਦਲਜੀਤ ਸਿੰਘ ਸ਼ਹੀਦ ਹੋ ਗਏ। ਇਸ ਦੁਖਦਾਈ ਹਾਦਸੇ ਵਿੱਚ ਦੋ ਹੋਰ ਸੈਨਿਕ ਵੀ ਜ਼ਖਮੀ ਹੋ ਗਏ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਇੱਕ ਫੌਜ ਦਾ ਕਾਫਲਾ ਸਵੇਰੇ ਲਗਭਗ ਸਾਢੇ ਗਿਆਰਾਂ ਵਜੇ ਡਰਬੁਕ ਅਤੇ ਚੋਂਗਟਾਸ ਦੇ ਵਿਚਕਾਰ ਇੱਕ ਤੰਗ ਰਸਤੇ ਵਿੱਚੋਂ ਲੰਘ ਰਿਹਾ ਸੀ, ਜਿੱਥੇ ਢਲਾਣਾਂ ਅਤੇ ਨਾਜ਼ੁਕ ਭੂਮੀ ਸੀ। ਇਹ ਕਾਫਲਾ ਸੱਠਵੀਂ ਬਖਤਰਬੰਦ ਰੈਜੀਮੈਂਟ ਦੇ ਰੂਟੀਨ ਉਚਾਈ ਵਾਲੇ ਸਿਖਲਾਈ ਕਾਰਜਾਂ ਦਾ ਹਿੱਸਾ ਸੀ। ਪੱਥਰ ਸਿੱਧੇ ਕਾਫਲੇ ਦੇ ਇੱਕ ਵਾਹਨ ਤੇ ਲੱਗਿਆ, ਜਿਸ ਨਾਲ ਗੱਡੀ ਵਿੱਚ ਸਫ਼ਰ ਕਰ ਰਹੇ ਸੈਨਿਕਾਂ ਨੂੰ ਗੰਭੀਰ ਸੱਟਾਂ ਲੱਗੀਆਂ। ਸਾਥੀ ਸੈਨਿਕਾਂ ਨੇ ਤੁਰੰਤ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਅਤੇ ਜ਼ਖਮੀਆਂ ਨੂੰ ਹਵਾਈ ਰਸਤੇ ਬਾਹਰ ਕੱਢਿਆ ਗਿਆ। ਲੇਕਿਨ ਇਸ ਹਾਦਸੇ ਵਿੱਚ ਤੇਤੀ ਸਾਲਾ ਬਹਾਦਰ ਪੁੱਤਰ ਲੈਫਟੀਨੈਂਟ ਕਰਨਲ ਭਾਨੂ ਪ੍ਰਤਾਪ ਸਿੰਘ ਮਨਕੋਟੀਆ ਪਠਾਨਕੋਟ ਦੇ ਅਬਰੋਲ ਨਗਰ ਦੇ ਨਿਵਾਸੀ ਸਨ ਅਤੇ ਜੰਮੂ ਕਸ਼ਮੀਰ ਵਿੱਚ ਲੱਦਾਖ ਨਾਲ ਲੱਗਦੀ ਭਾਰਤ ਚੀਨ ਸਰਹੱਦ ਤੇ ਫੌਜ ਦੀ ਚੌਦਾਂ ਹਾਰਸ ਰੈਜੀਮੈਂਟ ਦੇ ਲੈਫਟੀਨੈਂਟ ਕਰਨਲ ਵਜੋਂ ਤਾਇਨਾਤ ਸਨ। ਉਹਨਾਂ ਨੂੰ ਪਿਛਲੇ ਮਹੀਨੇ ਜੂਨ ਵਿੱਚ ਲੈਫਟੀਨੈਂਟ ਕਰਨਲ ਵਜੋਂ ਤਰੱਕੀ ਦਿੱਤੀ ਗਈ ਸੀ। ਭਾਨੂ ਪ੍ਰਤਾਪ ਸਿੰਘ ਇੱਕ ਪੁੱਤਰ ਦੇ ਪਿਤਾ ਸਨ। ਉਹਨਾਂ ਦਾ ਡੇਢ ਸਾਲ ਦਾ ਇਕਲੌਤਾ ਪੁੱਤਰ ਵਿਓਮ ਹੈ। ਫੌਜ ਪ੍ਰਸ਼ਾਸਨ ਨੇ ਇਸ ਦੁਖਦਾਈ ਘਟਨਾ ਤੇ ਡੂੰਘਾ ਦੁੱਖ ਪ੍ਰਗਟ ਕੀਤਾ ਹੈ ਅਤੇ ਸ਼ਹੀਦਾਂ ਦੇ ਪਰਿਵਾਰਾਂ ਨਾਲ ਹਮਦਰਦੀ ਪ੍ਰਗਟ ਕੀਤੀ ਹੈ ਅਤੇ ਜ਼ਖਮੀਆਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕੀਤੀ ਹੈ।